ਬੱਚਾ ਬਣਾਉਂਦਾ ਬਹੁਤ ਜ਼ਿਆਦਾ ਭਾਰਤ ਮਾਤਾ ਦੀ ਜੈ ਨਾਰਾਤ ਮਾਤਾ ਦੀ ਜੈ ਬੰਦੇ ਬਾਤਰਾ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਭਾਰਤ ਮਾਤਾ ਦੀ ਜੈ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਦੇਸ਼ ਵਾਸੀਆਂ ਨੂੰ ਬਹੁਤ-ਬਹੁ ਮੁबारकਾ ਦੇਣਾ ਚਾਹੁੰਦਾ ਕਿ ਅੱਜ ਮੈਨੂੰ ਮੌਕਾ ਮਿਲਿਆ ਆ ਮੇਰੀ ਯੁਵਾ ਵਾਹਿਨੀ ਸਮਿਤੀ ਟੀਮ ਨੇ ਅੱਜ ਮੈਨੂੰ ਇਹ ਸਵਾਗਤ ਦਾ ਮੌਕਾ ਦਿੱਤਾ ਕਿ ਝੰਡਾ ਰਾਸ਼ਟਰੀ ਧਵਜਨ ਹੈ ਰਾਮ ਦਾ ਅੱਜ 77ਵੇਂ ਗੰਧਨਤਾ ਜਸਵ ਦੇ ਆਪਣੇ ਸ਼ਹਿਰ ਵਾਸੀਆਂ ਨੂੰ ਆਪਣੇ ਦੇਸ਼ ਵਾਸੀਆਂ ਨੂੰ ਬਹੁਤ-ਬਹੁ ਵਧਾਈ ਅੱਜ ਯੁਵਾ ਵਾਹਿਨੀ ਸਮਿਤੀ ਵੱਲੋਂ ਸਿਤਾ ਰਾਮ ਪਾਰਕ ਵਿੱਚ ਸਾਡੇ ਗੋਰੇ ਕੱਕੜੀ ਨੇ ਚੰਡੇ ਦੀ ਰਸਮ ਰਵਾਇਤੀ ਆ ਔਰ ਮਾਤਾ ਚਿੰਤਗੁਣੀ ਚੌਂਕ ਵਿੱਚ ਵਿਕਾਸ ਸ਼ਰਮਾ ਜੀ ਐਡਵੋਕੇਟ ਚੰਡਾਲੇ ਹਰਾਂ ਦੇ ਰਸਮ ਰਵਾਇਤੀ ਹੈ ਅਸੀਂ ਫਿਰ ਯੁਵਾਵਾਨੀ ਸਮਿਤੀ ਵੱਲੋਂ ਮਾਤਾ ਚਿੰਤਗੁਣੀ ਚੌਂਕੋਂ ਸ਼ਹਿਰ ਵਾਸੀਆਂ ਨੂੰ ਆਪਣੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਬਧਾਈ ਜੈ ਹਿੰਦ ਜੈ ਭਾਰਤ ਮਾਤਾ ਜੀ ਜੈ ਹਾਂਜੀ ਅੱਜ ਗਣਤੰਤਰ ਦਿਵਸ ਦੇ ਮੌਕੇ ਤੇ ਸੀਤਾਰਾਮ پارک ਦੇ ਵਿੱਚ ਜੁਵਾਨੀ ਸਮਿਤੀ ਵੱਲੋਂ ਰਾਸ਼ੀਦ ਵਜ ਫਰਹਾਇਆ ਗਿਆ ਇਸ ਖੁਸ਼ੀ ਦੇ ਮੌਕੇ ਤੇ ਮੈਂ ਹੁਸ਼ਿਆਰਪੁਰ ਨਿਵਾਸੀਆਂ ਨੂੰ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਜੁਵਾ ਵਾਹਣੀ ਦੇ ਸਾਰੇ ਕਾਰਜਕਰਤਾ ਨੂੰ ਵਧਾਈ ਦਿੰਦਾ ਕਿ ਅੱਜ ਦੇ ਦਿਨ ਸਾਨੂੰ ਜੋ ਸੰਵਿਧਾਨ ਸਾਨੂੰ ਮਿਲਿਆ ਸੀਗਾ ਜਿਸ ਦੇ ਵਿੱਚ ਅੱਜ ਪੂਰਾ ਦੇਸ਼ ਚੱਲਦਾ ਵੈ ਇੱਕ ਬਹੁਤ ਵਧੀਆ ਲੋਕਤੰਤਰ ਸਾਨੂੰ ਉਹਦੇ ਵਿੱਚ ਰਾਹੀਂ ਉਪਲਬਧ ਹੋਇਆ ਇਸ ਖੁਸ਼ੀ ਦੇ ਮੌਕੇ ਨੂੰ ਅਸੀਂ ਹਰ ਸਾਲ ਮਨਾਉਂਦੇ ਆਂ ਇੱਦਾਂ ਹੀ ਮਨਾਉਂਦੇ ਰਹੀਏ ਇੱਕ ਵਾਰ ਫਿਰ ਸਾਰੇ ਦੇਸ਼ ਵਾਸੀਆਂ ਨੂੰ ਮੈਂ ਇਹ ਸ਼ੁਭ ਦਿਨ ਤੇ ਵਧਾਈ ਦਿੰਦਾ ਜੈ ਰਾਜੀਮ ਹਾਇਨ ਕੀ ਕਹਿਣਾ ਚਾਹੋਗੇ ਅੱਜ ਇਸ ਮੌਕੇ ਤੇ ਅੱਜ ਸੱਲਾ ਤਾਂ ਯੂਵਾ ਵਾਹਨੀ ਦਾ ਆਪਾਂ ਬਹੁਤ ਧੰਨਵਾਦ ਕਰੀਆ ਕਿ ਸਾਨੂੰ ਇਹ ਹਰ ਸਾਲ ਦੋ ਮੌਕੇ ਦਿੰਦੇ ਆ ਤਿਰੰਗਾ ਲਹਿਰਾਨ ਦੇ ਕਾਰਨ ਜਿ ਆਪਾਂ ਪਹੁੰਚਦੇ ਆ ਔਰ ਆਪਾਂ ਆਪਣੇ ਜਿਹੜੇ ਹੈਗੇ ਆ ਦੇਸ਼ ਦੀ ਜਿਹੜੀ ਹੈਗੀ ਆ 77ਵੇਂ ਗਣਤੰਤਰ ਦਿਵਸ ਦੇ ਵਿੱਚ ਅੱਜ ਅਸੀਂ ਸ਼ੁਰੂਆਤ ਕੀਤੀ ਆ ਇਹਦੀ ਸਾਰੇ ਪਹਿਲਾਂ ਬਹੁਤ ਬਹੁਤ ਵਧਾਈਆਂ ਤੇ ਯੂਵਾ ਵਾਹਨੀ ਦਾ ਵੀ ਆਪਾਂ ਫਿਰ ਤੋਂ ਧੰਨਵਾਦ ਕਰਦੇ ਆ ਕਿ ਸਾਨੂੰ ਇਹ ਮੌਕਾ ਦਿੰਦੇ ਆ ਅੱਜ ਆਪਾਂ ਇੱਕ ਨਵਾਂ ਪ੍ਰਣ ਕਰੀਏ ਅੱਜ ਆਪਾਂ ਇੱਥੇ ਦਵਜਾ ਰੋਹਣ ਕੀਤਾ ਦਾ ਆਪਾਂ ਸਾਰੇ ਪ੍ਰਣ ਕਰੀਏ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਬਣਾਈਏ ਅਪਾ ਸੰਕਲਪ ਲਈਏ ਆਪਾਂ ਨਸ਼ੇ ਦਾ ਉਪਯੋਗ ਨਾ ਕਰੀਏ ਆਪਣਾ ਜੇ ਕੋਈ ਸਾਥੀ ਕਰਦਾ ਵਾ ਉਹਨੂੰ ਵੀ ਇਸ ਚੀਜ਼ ਲਈ ਪ੍ਰੇਰਿਤ ਕਰੀਏ ਬਸ ਅੱਜ ਇਹੀ ਸੰਕਲਪ ਲੈ ਕੇ ਜਾਈਏ ਜੈ ਸ਼੍ਰੀ ਰਾਮ ਭਾਰਤ ਮਾਤਾ ਕੀ ਜੈ ਸਰ ਕੀ ਨਾਮ ਆਪਣਾ ਵਿਕਾਸ ਸ਼ਰਮਾ ਜੀ ਅੱਜ ਗੰਧੰਤਰ ਦਿਵਸ ਮੌਕੇ ਕੀ ਕਹਿਣਾ ਚਾਹੋਗੇ ਸਾਰੇ ਦੇਸ਼ ਵਾਸੀਆਂ ਨੂੰ ਅੱਜ ਗੰਧੰਤਰ ਦਿਵਸ ਦੇ ਮੌਕੇ ਤੇ ਸਾਰ ਸਭ ਕਾਮਨਾ ਦਿੰਦੇ ਹਾਂ ਅੱਜ ਯੋਵਾ ਜੀ ਵੱਲੋਂ ਮਾਤਾ ਚਿਤਪੁਰੀ ਚੌਂਗ ਦੇ ਵਿੱਚ ਇਹ ਝੰਡਾ ਦੀ ਰਸਮ ਅਦਾ ਕੀਤੀ ਗਈ ਇਹਦੇ ਵਿੱਚ ਯੋਵਾਨੀ ਵੱਲੋਂ ਇਹ ਮਾਤਾ ਚਿੰਤਪੂਨੀ ਦੀ ਐਲ ਸੀ ਡੀ ਲਗਾਈ ਗਈ ਹੈ ਤਾਂ ਜੋ ਸਾਰੇ ਦੇਸ਼ ਵਾਸੀਆਂ ਨੂੰ ਪਲਸ ਹਿਸ਼ਾਪੁਰ ਵਾਸੀਆਂ ਨੂੰ ਮਾਤਾ ਚਿੰਤਪੂਨੀ ਦੇ ਦਰਸ਼ਨ ਮਾਤਾ ਚਿੰਤਪੂਨੀ ਚੌਕ ਤੋਂ ਹੋ ਜਾਣ ਅੱਜ ਸਾਰੇ ਦੇਸ਼ ਵਾਸੀਆਂ ਨੂੰ ਇਕੱਠੇ ਹੋ ਕੇ ਧਰਮ ਰਾਜਨੀਤੀ ਨੂੰ ਸੰਯਮ ਦੇ ਤੌਰ ਤੇ ਸਹੀਮ ਰੱਖ ਕੇ ਦੇਸ਼ ਨੂੰ ਬਚਾਉਣ ਵਾਸਤੇ ਇਕੱਠੇ ਹੋਣਾ ਜ਼ਰੂਰੀ ਹੈ ਜਿਹੜੀ ਕਿ ਅੱਜ ਇਸ ਸਮੇਂ ਦੇਸ਼ ਦੀ ਜਮਾਂਡ ਹੈ ਧਰਮ ਸਭ ਤੋਂ ਉੱਪਰ ਹੈ ਉਸ ਨੂੰ ਬਚਾਉਣਾ ਸਾਡੀ ਜ਼ਿੰਮੇਵਾਰੀ ਹੈ ਸਾਡੀ ਦੇਸ਼ ਵਾਸੀ ਦੇ ਜੇ ਨੌਜਵਾਨ ਹੈ ਜੇ ਦੇਸ਼ ਦੇ ਦੇ ਬਾਰਡਰ ਤੇ ਹੈਗੇ ਆ ਅਸੀਂ ਉਹਨਾਂ ਦਾ ਸਲਾਮ ਕਰਦੇ ਆ ਜਿਨ੍ਹਾਂ ਨੇ ਆਪਣੇ ਤਨ ਮਨ ਦੇ ਨਾਲ ਸਾਡੀ ਰੱਖਿਆ ਰੱਖਿਆ ਕਰਦੇ ਪਏ ਹੈ ਭਾਈ ਕੀ ਨਾਮ ਆਪਣਾ ਬਨੋਜ ਦਿੱਤਾ ਜੀ ਇੱਕ ਤੁਹਾਨੂੰ ਦੱਸੋ ਸੁਤੰਤਰ ਦਿਵਸ ਹੋਰ ਜਨਤੰਤਰ ਦਿਵਸ ਇਹਦੇ ਵਿੱਚ ਕੀ ਫਰਕ ਹੈ ਸੁਤੰਤਰ ਦਿਵਸ 15 ਗਾ 1947 ਨੂੰ ਸਾਡਾ ਰਾਸ਼ਟਰ ਜਿਹੜਾ ਆਜ਼ਾਦ ਹੋਇਆ ਸੀ ਔਰ 2 ਸਾਲ 11 ਮਹੀਨੇ 26 ਦਿਨ ਦੇ ਬਾਅਦ ਸਾਡਾ ਜਿਹੜਾ ਰਾਸ਼ਟਰ ਆ ਇੱਕ ਗਨਰਾਜ ਬਣਿਆ ਔਰ ਸਾਡਾ ਸੰਵਿਧਾਨ ਇਹ 26 ਜਨਵਰੀ 1950 ਨੂੰ ਲਾਗੂ ਹੋਇਆ ਔਰ ਸਾਡਾ ਇੱਕ ਗਨਰਾਜ ਬਣ ਗਿਆ ਸਾਰੀਆਂ ਪਾਵਰਸ ਸੈਂਟਰ ਕੋਰ ਪਰ ਜਿੰਨੀਆਂ ਵੀ ਸਾਡੀਆਂ ਸਟੇਟਸ ਆ ਉਹਦੇ ਅੰਡਰ ਆ ਇਸ ਤਰ੍ਹਾਂ ਸਾਡਾ ਗਨਰਾਜ ਆ ਅੱਜ ਅਸੀਂ ਗਣਤੰਤਰ ਦਿਵਸ ਮਨਾ ਰਹੇ ਆ ਔਰ ਸਾਡਾ ਰਾਸ਼ਟਰ ਜਿਹੜਾ ਆ ਉਹ ਇੱਕ ਗਨਰਾਜੇ ਆ ਉਹ ਜਿਹਦੇ ਵਿੱਚ ਜਿੰਨੀਆਂ ਪਾਵਰ ਸੈਂਟਰ ਨੂੰ ਉਹਦੇ ਨਾਲ ਸਟੇਟ ਦੇ ਵਿੱਚ ਪਾਵਰ ਜਿਹੜੀਆਂ ਆਪਰ ਡਿਵਾਈਡ ਆ ਅੱਜ ਮੈਂ 26 ਜਨਵਰੀ ਦੇ ਗਣਤੰਤਰ ਦਿਵਸ ਤੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿਨਾ ਧੰਨਵਾਦ ਜੈ